ਸਾਈਟ ਆਪਣੀ ਬਾਬਾ ਫਰੀਦ ਨਗਰ ਬਠਿੰਡਾ ਦੇ ਵਿੱਚ। ਤੇ ਤੁਸੀਂ ਦੇਖੋਗੇ ਜਿਹੜਾ ਕਾਲਮ ਦਾ ਨਾ ਆਪਾਂ ਕਿਹਾ ਸੀ ਬਾਈ ਹੋਰਾਂ ਨੂੰ ਵੀ ਆਹ ਟੇਪਰ ਕਰਨੇ ਆ ਸਾਈਡ ਤੋਂ। ਸੋ ਇਹ ਸਹੀ ਤਰੀਕਾ ਹੁੰਦਾ, ਇੱਕ ਇੰਜੀਨੀਅਰਿੰਗ ਵੇ ਹੁੰਦਾ ਹੈਗਾ ਜਿਹੜਾ ਟੇਪਰ ਕਰਨ ਦਾ। ਇਹਦਾ ਲੋਡ ਜਿਹੜਾ ਹੈਗਾ ਪ੍ਰੋਪਰਲੀ ਉਹ ਹੋ ਜਾਂਦਾ ਹੁੰਦਾ, ਸਾਈਡ ਨੂੰ ਡਿਸਟਰੀਬਿਊਟ ਹੋ ਜਾਂਦਾ। ਸੋ ਇੱਕ ਸਟਰਕਚਰ ਐਜ਼ ਪਰ ਦਾ ਜਿਹੜਾ ਆਪਣੇ ਸਟੀਲ ਦੇ ਰੂਲ ਹੁੰਦੇ ਆ, ਉਸ ਹਿਸਾਬ ਨਾਲ ਵਧੀਆ ਬਣ ਜਾਂਦਾ। ਤੁਸੀਂ ਦੇਖੋਗੇ, ਚਲੋ ਆਹ ਠੀਕ ਆ, ਕੁਛ ਹੱਦ ਤੱਕ ਥੋੜ੍ਹੀ ਮਾਈਨਰ ਜਿਹੀ ਲੱਗੀ ਮਿਸਟੇਕ, ਉਹ ਕਰ ਲਾਂਗੇ। ਇੱਕ ਆਪਣੇ ਪਿੱਲਰਾਂ ਦੇ ਵਿੱਚ ਜਿਹੜਾ ਆਹ ਸਰੀਆ ਬੰਨ੍ਹਦੇ ਆ, ਰਿੰਗ ਦਾ ਕਿਹਾ ਸੀ 135 ਡਿਗਰੀ ਦਾ ਐਂਗਲ ਹੋਣਾ ਚਾਹੀਦਾ ਇਸ ਤਰੀਕੇ ਦੇ ਨਾਲ। ਸੋ ਜਿਹੜੇ ਵੀ ਵੀਰ ਆਪਣੇ ਨਾਲ ਜੁੜੇ ਹੋਏ ਨੇ, ਇਸ ਚੀਜ਼ ਦਾ ਜ਼ਰੂਰ ਧਿਆਨ ਕਰ ਰੱਖਿਆ ਕਰੋ। ਸਰੀਆ ਇੱਥੇ ਕਾਮਧੇਨੂ ਦਾ 550 SD super ductile use ਹੋ ਰਿਹਾ ਹੈਗਾ। ਸੋ ਬਾਕੀ ਇਸ ਕੰਮ ਦੀ ਅਪਡੇਟ ਤੁਹਾਨੂੰ ਆਪਾਂ ਆਉਣ ਵਾਲੇ ਟਾਈਮ ਦੇ ਵਿੱਚ ਦਿੰਦੇ ਰਵਾਂਗੇ। ਤੇ ਹਜੇ ਤਾਂ ਇਹਦਾ ਬੇਸ ਵਰਕ ਹੀ ਚੱਲੀ ਜਾਂਦਾ। ਸੋ ਨੀਚੇ ਆਪਾਂ ਗੜਕਾ ਪਾਇਆ ਹੋਇਆ, ਮਿਕਸ ਕਰਕੇ ਗੜਕਾ ਪਾਇਆ ਹੋਇਆ ਤੇ ਨੀਹਾਂ ਦਾ ਕੰਮ ਜਿਹੜਾ ਹੱਲੇ ਚੱਲੀ ਜਾਂਦਾ। Thank you ਜੀ। ਪੇਜ ਨੂੰ ਫੋਲੋ ਕਰ ਲਓ, YouTube channel ਨੂੰ ਸਬਸਕ੍ਰਾਈਬ ਕਰ ਲਓ, ਇੰਸਟਾ ਨੂੰ ਫੋਲੋ ਕਰ ਲਓ। ਧੰਨਵਾਦ ਜੀ, thank you.